ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਹੋਏ ਆ ਆਪਣੀ ਭੂਆ ਦੇ ਪਿੰਡ ਹੜੌਲੀ, ਰਤੀਏ ਕੋਲੇ। ਤੇ ਅੱਜ ਆਪਾਂ ਨੂੰ ਹੈਗਾ ਤੀਜਾ ਦਿਨ ਮੈਨੂੰ ਲੱਗਦਾ, ਹਨਾ? ਤੇ ਅਸੀਂ ਆ ਗਏ ਭਾਈ ਤੜਕੇ ਤੜਕੇ ਖੇਤ। ਇਹ ਕਹਿੰਦੇ ਨੀਰਾ ਲੈ ਕੇ ਆਉਣਾ, ਤੇ ਕਿਹਾ ਭਾਈ ਚੱਲ ਵੜਦੇ ਆ। ਇੱਧਰ ਵਾਹ ਵੱਢੀ ਜਾਂਦਾ ਇੱਕ ਜਣਾ।
Hi guys, I am Jagdeep Maan and the ਦਾਤੀ ਵੱਢੀ।
ਤੇ ਦੂਸਰਾ ਹੂ ਫਿਰਦਾ, ਹੂ ਵੱਢੀ ਜਾਂਦਾ ਉਹ ਉੱਥੇ। ਇਹਨਾਂ ਨੇ ਲੈ ਕੇ ਜਾਣੀ ਆ ਕਿੰਨੀਆਂ ਪੰਡਾਂ? ਛੇ? ਛੇ ਪੰਡਾਂ। ਕਿ ਤੁਹਾਨੂੰ ਕਰਾਉਣੇ ਆ ਗੱਲਬਾਤ। ਇਹ ਵੱਢੀ ਜਾਂਦੇ ਆ, ਆਪਾਂ ਟੌਰ ਨਾਲ ਬੈਠੇ ਆ ਟਰੈਕਟਰ ਤੇ ਚੜ੍ਹੇ। ਹੈਂ?
ਗਰਮੀ ਵੀ ਹੋ ਗਈ ਮਾਂ ਤੜਕੇ।
ਚੋਬਰ ਕਹੀ ਜਾਂਦਾ, ਕਹਿੰਦਾ ਗਰਮੀ ਹੋ ਗਈ ਤੜਕੇ। ਗਰਮੀ ਫਿਰ ਆ ਗਈ ਨਾ, ਗਰਮੀ ਹੋਊਗੀ। ਇੱਧਰ ਕਣਕਾਂ ਵੀ ਬਸ ਆਉਣ ਵਾਲੀਆਂ ਹੀ ਨੇ। ਫਿਰ ਤਾਂ ਖਾਣ ਪੀਣ ਹੀ ਚੱਲਿਆ ਕਰੂਗਾ ਨਾ ਓਏ। ਫਿਰ ਤਾਂ ਖਾਣ ਪੀਣ ਵਾਲੇ ਗਾਣੇ ਜੇ ਬਾਹਲੇ ਚੱਲਣਗੇ ਹੁਣ। ਵੱਢੀ ਆ ਕਣਕ। ਆਹ ਇਹਨਾਂ ਦੀ ਮੋਟਰ ਹੈ ਤੇ ਉਹ ਇਹਨਾਂ ਨੇ ਗੰਡੇ ਗੁੰਡੇ ਲਾ ਰੱਖੇ ਨੇ। ਅੱਜ ਦੇਖਦੇ ਆਂ ਆਪਾਂ ਜੇ ਪਿੰਡ ਵਾਪਸੀ ਕਰ ਦਈਏ ਤਾਂ। ਕਿਉਂ ਵੀ ਕਰ ਦਈਏ?
ਅਜੇ ਤਾਂ ਕੀ ਕਰੇਗਾ?
ਅੱਛਾ।
ਅਜੇ ਤਾਂ ਘੱਟੋ ਘੱਟ ਤੂੰ ਲਾ 4-5 ਦਿਨ ਹੋਰ।
ਹੁਣ ਪਾਪਾ ਨਹੀਂ ਨਾ ਮੰਨਦਾ।
ਪਾਪਾ ਤਾਂ ਕਹਿੰਦੇ ਹੁੰਦਾ, ਪਾਪੇ ਹੋਰੇ ਤਾਂ ਕਹਿੰਦੇ ਹੁੰਦੇ ਨੇ। ਅਜੇ ਤਾਂ ਤੈਨੂੰ ਤਿੰਨ ਤਾਂ ਦਿਨ ਹੋਇਆ ਯਾਰ, 3 ਦਿਨ। ਹੁਣ ਤੁਸੀਂ ਦੱਸੋ ਜੀ, 3 ਦਿਨਾਂ ਤੋਂ ਬਾਅਦ ਕਿਸੇ ਨੂੰ ਜਾਣਾ ਚਾਹੀਦਾ? ਬੰਦਾ 100 ਕਿਲੋਮੀਟਰ ਤੋਂ ਆਉਂਦਾ, ਘੱਟੋ ਘੱਟ ਹਫ਼ਤਾ ਤਾਂ ਲਾਵੇ।
ਹੋਰ।
ਹੈਂ?
ਡੇਢ ਕੁ ਮੰਡ ਤਾਂ ਹੋ ਗਈ।
ਕੰਮ ਤਾਂ ਬੰਦੇ ਦੇ ਮੁੱਕਦੇ ਨਹੀਂ ਹੁੰਦੇ ਨਾ, ਕੰਮ ਤਾਂ ਫਿਰ ਤੈਨੂੰ ਪਤਾ ਉੱਥੇ ਜਾ ਕੇ ਮੁੱਕਦੇ।
ਫਿਰ ਨਾਲੇ ਵੈਲਿਊ ਜੀ ਪਤਾ ਲੱਗ ਜਾਂਦੀ ਘਰਦਿਆਂ ਨੂੰ।
ਜਦੋਂ ਚਾਰ ਬੰਦਿਆਂ ਦੇ ਮੋਢਿਆਂ ਤੇ ਧਰ ਕੇ ਲੈ ਜਾਂਦੇ ਆ, ਕੰਮ ਧੰਦਾ ਉੱਥੋਂ ਮੁੱਕਦਾ।
ਇੱਥੇ ਰੱਖ।
ਜਿਉਂਦੇ ਜੀ ਦੇ ਤਾਂ ਕੰਮ ਧੰਦੇ ਚੱਲਦੇ ਰਹਿੰਦੇ ਨੇ।
ਹਾਂ, ਇਹ ਤਾਂ ਹੈ। ਇੱਧਰ ਕਹਿੰਦੇ ਹੋ ਗਈ ਉਹ ਡੇਢ ਪੰਡ ਤਾਂ।
ਡੇਢ ਹੀ ਹੋਈ ਆ।
ਹਾਂ, ਪੱਲੀਆਂ ਕੁਛ ਆ ਪਈਆਂ, ਕੁਛ ਉਹ ਲੈ ਗਿਆ ਉਹ ਮੂੰਹ ਸਿਰ।
ਖਾੜਕੂ ਹੁੰਦਾ।
ਮੂੰਹ ਸਿਰ ਬੰਨ੍ਹੀ ਫਿਰਦਾ।
ਇਹ ਚੋਰੀ ਕਰਨਾ ਹੁੰਦਾ ਰਹਿਣਾ।
ਇਹ ਵੀ ਪਤਾ ਨਾ ਲੱਗ ਜਾਣਾ ਕਿਸੇ ਨੂੰ। ਉਹ ਕੀ ਚੀਜ਼ ਆਪਣੇ ਬਾਈ ਓਏ? ਹੈਂ? ਹੈਂ ਬਾਈ ਓਏ?
ਹਾਂ।
ਉਹ ਕੀ ਚੀਜ਼ ਆ?
ਕੀ ਓਏ?
ਉਹ ਸਾਹਮਣੇ।
ਉਹ ਤਾਂ ਯਾਰ ਉਹ ਹੁੰਦਾ ਪਪੂਲਰ ਜਾਂ ਪਤਾ ਨਹੀਂ ਯਾਰ ਕੀ ਕਹਿੰਦੇ ਹੁੰਦੇ ਇਹਨੂੰ, ਅਰਜਨ।
ਅੱਛਾ।
ਅਰਜਨ ਕਹਿੰਦੇ ਯਾਰ, ਪਤਾ ਨਹੀਂ ਇਹੋ ਜਿਹਾ ਕੁਛ ਹੀ ਹੈ।
ਤੇ ਉਹ ਥੱਲੇ ਮਟੀਆਂ ਨੇ?
ਸੰਘਣੀ ਹੁੰਦੀ ਹੈ। ਹਾਂ, ਛਾਂ ਵਾਲੀ ਸੰਘਣੀ ਹੁੰਦੀ ਆ। ਹੁਣ ਜਿਵੇਂ ਆਹ ਤਾਂ ਹਜੇ ਪੱਤੇ ਜਿਹੇ ਨਾ ਉਹ ਹੋ ਰਹੇ ਨੇ। ਨਵੇਂ ਆਉਣਗੇ ਦੇਖੀਂ ਤੂੰ, ਇਹ ਤਾਂ ਦਰਵਾਜ਼ਾ ਬਣ ਜਾਂਦਾ।
ਛਾਂ ਤਾਂ ਚਾਹੀਦੀ ਵੇ ਖੇਤ ਫਿਰ। ਇੱਧਰ ਕਹਿੰਦੇ ਮੁੰਡੇ ਨੇ ਹਲੇ ਇੰਨੇ ਕੁ ਵੱਢੇ ਆ, ਤਿੰਨ ਪੰਡਾਂ ਕਰਨੀਆਂ ਹਲੇ ਇੰਨੇ ਕੁ। ਤੇ ਜਮਾਂ ਨਾਲ ਨੂੰ ਲੱਗੇ ਸੀ ਉਹ ਮੁੰਡੇ ਨੇ, ਦੇਖੋ ਪਾਉਣ ਵੀ ਲੱਗ ਗਿਆ ਕੱਖ। ਇਹ ਉਹ ਵੇਖ, ਤਿੰਨ ਪੰਡਾਂ ਵੱਢ ਵੀ ਦਿੱਤੀਆਂ ਮੁੰਡੇ ਨੇ।
ਕੀ ਕਰੂੰਗਾ ਜਦੋਂ ਪੂਰੀਆਂ ਨਾ ਹੋਈਆਂ?
ਪੂਰੀਆਂ ਕਰਤੀਆਂ ਬਈ ਅਗਲੇ ਨੇ। ਤੂੰ ਤਾਂ ਨਹੀਂ ਕਰਨਾ ਕੁਛ। ਆ ਇੰਨੇ ਕੁ ਵੱਢਿਆ ਲੈ ਹਲੇ।
ਇਹ ਜਿਹੜੇ ਜਿਹੜੇ ਵੱਢਦੇ ਹੋਣੇ, ਉਹਨਾਂ ਨੂੰ ਪਤਾ ਵੀ ਇੰਨੇ ਕੁ ਵੱਢੇ ਨੇ।
ਉਹ ਫੁੱਲ ਲੈ ਜਾਣਾ ਰੇੜਾ ਜਿਹਾ ਕਰਕੇ। ਪਰ ਪਾਉਣੇ ਵੀ ਹੋਣਗੇ ਨਾ ਜਾ ਕੇ ਓਏ।
ਹੋਰ ਆ।
ਕੀ ਜੂਨ ਹੈ ਬੱਕਰਾਂ ਦੀ।
ਵਾਧੂ ਪਿਆ ਜੀ।
ਆਹ ਦੇਖ।
ਅੱਗੇ ਵੀ ਪਾਉਣੇ ਆ।
ਆ ਸਾ ਵੀਰ ਹੈ। ਕੀ ਲੱਗਦਾ, ਖੱਬੂ ਬੰਦਿਆਂ ਨੂੰ ਜ਼ਿਆਦਾ ਪੰਗਾ ਕਿ ਲੋਟ ਆ?
ਠੀਕ ਹੈ, ਉਵੇਂ ਹੱਥ ਤਾਂ ਉਵੇਂ ਲੱਗ ਜਾਂਦਾ ਯਾਰ।
ਕਈ ਦੂਜੇ ਹੱਥ ਨਾਲ ਦਾਤੀ ਫੜਦੇ ਹੁੰਦੇ ਐਸ ਲੋਟ।
ਮੈਨੂੰ ਇੱਧਰਲੇ ਹੱਥ ਨਾਲ ਨਹੀਂ ਆਉਂਦਾ ਵੱਢਣਾ ਯਾਰ।
ਕਈ ਐਂ ਵੱਢਦੇ ਹੁੰਦੇ ਐ।
ਹਾਂ, ਸਾਰੇ ਐਂ ਵੱਢਦੇ, ਦਾਤੀ ਤਾਂ ਐਂ ਹੁੰਦੀ ਹੈ ਯਾਰ।
ਉਹ ਜਿਹੜਾ ਉਹ ਹੋਰ ਇੱਕ ਬੰਦਾ, ਉਹ ਕੀ ਹੈ ਨਾਂ ਉਹਦਾ, ਰਾਵਣ ਕੋਠਾ ਗੁਰੂ, ਉਹ ਇੱਧਰਲੇ ਹੱਥ ਨਾਲ ਫੜਦਾ।
ਹਰਾ।
ਹਾਂ, ਐਸ ਲੋਟ ਵੱਢਦਾ।
ਦਾਤੀ ਉਹਦੇ ਕੋਲ ਪੁੱਠੀ ਹੁੰਦੀ ਹੈ।
ਹਾਂ।
ਦਾਤੀ ਪੁੱਠੀ ਤਾਂ ਨਹੀਂ ਆਉਂਦੀ ਯਾਰ।
ਆਉਂਦੀ ਆ ਖੱਬੂ ਬੰਦੇ ਲਈ।
ਖੱਬੂ ਹੀ ਆ ਫਿਰ ਮੈਂ ਵੀ।
ਤੇ ਫਿਰ ਤੂੰ ਵੱਢਦਾ ਤਾਂ ਸੱਜੂ ਆ।
ਪਤਾ ਨਹੀਂ ਯਾਰ।
ਪਤਾ ਤਾਂ ਤੈਨੂੰ ਲੱਗ ਜੂ, ਵੱਢ ਵਾਲੇ ਬਹੁਤ ਪਏ ਆ। ਅਸਲ ਤਾਂ ਕੁਝ ਵੀ ਨਹੀਂ ਹੋਏ।
ਰਿਸ਼ਤੇਦਾਰ ਹੁੰਦੇ ਆ, ਬੰਦੇ ਦੀ ਹੈਲਪ ਕਰਾਉਂਦੇ ਆ।
ਹਾਂ, ਮੇਰੇ ਨਾਲ ਕਰਾਈ ਸੀ।
ਇਹ ਬੈਠਾ ਟਾਈਮ ਵੇਸਟ ਕਰੀ ਜਾਂਦਾ ਮੇਰਾ, ਕਰਨ ਨਹੀਂ ਦੇ ਰਿਹਾ ਕੁਛ।
ਆਹੀ ਤਾਂ ਸੁੱਖ ਹੁੰਦਾ ਦੋ ਦਿਨ ਜ਼ਿੰਦਗੀ 'ਚ, ਰਿਸ਼ਤੇਦਾਰੀ ਜਾ ਕੇ।
ਬਸ ਦੋ ਦਿਨ ਜ਼ਿੰਦਗੀ ਹੋਰ ਹੈ।
ਯਾਰ।
ਢੋਲਾ ਕਿਉਂ ਰੁੱਸਦਾ?
ਢੋਲਾ ਕਿਉਂ ਰੁੱਸਦਾ?
ਰਿਸ਼ਤੇਦਾਰੀ ਚ ਆਹੀ ਤਾਂ ਨਜ਼ਾਰਾ ਹੁੰਦਾ ਨਾ ਉਹ।
ਇਹੀ ਨਜ਼ਾਰਾ ਹੁੰਦਾ ਉਹਦੇ।
ਰਿਸ਼ਤੇਦਾਰੀ ਚ ਉਹਦੇ ਕੀ ਨਜ਼ਾਰਾ ਹੁੰਦਾ? ਬਸ ਖਾਣਾ ਹੁੰਦਾ, ਪੀਣਾ ਹੁੰਦਾ, ਟੌਰ ਨਾਲ ਪੈਣਾ ਹੁੰਦਾ।
ਹਾਂ।
ਹੈਂ, ਭੈਣ ਦਾ ਨਾ ਕੋਈ ਕੰਮ ਕਰਨਾ, ਨਾ ਧੰਦਾ ਕਰਨਾ, ਘਰੇ ਤਾਂ ਭੈਣ ਦੇ ਜਾਂਦਾ ਭੈਣ ਨਹੀਂ, ਉਹੀ ਨਹੀਂ ਕਰਨ ਦਿੰਦੇ।
ਨਜ਼ਾਰੇ ਆ, ਮੈਨੂੰ 3 ਦਿਨ ਹੋ ਗਏ ਆਏ ਨੂੰ।
ਔਰ ਹੁਣ ਬਸ ਐਂ ਤਿੰਨ ਕੁ ਦਿਨ ਹੋਰ ਬੈਠਾ ਰਹਿ। ਚੱਕਦਾ ਝੋਕਾ, ਆਪਾਂ ਬਾਹਰ ਚ ਰੂੜੀ ਚੱਕ ਲੈਣੀ।
ਲਓ ਜੀ।
ਇਹ ਗਾਇਜ਼ ਉੱਤੋਂ ਉੱਤੋਂ ਦਾ ਇਹ ਪੂਰਾ ਕਹਿਣਾ, ਉੱਤੋਂ ਉੱਤੋਂ ਦਾ ਇਹ ਸਾਨੂੰ ਰੋਜ਼ ਕਹਿੰਦਾ ਹੁੰਦਾ, ਮੈਂ ਅੱਜ ਜਾਨਾ, ਮੈਂ ਅੱਜ ਜਾਨਾ। ਫਿਰ ਮੈਂ ਕਿਹਾ ਚੱਲ ਕਾਹਨੂੰ ਜਵਾਕ ਆ, ਫਿਰ ਮੈਂ ਕਹਿੰਦਾ ਨਾ ਯਾਰ ਅੱਜ ਤਾਂ ਰਹਿ, ਫਿਰ ਕਹਿੰਦਾ ਚੱਲ ਠੀਕ ਆ, ਰਹਿ ਜਾਨਾ।
ਊਂ ਲੱਗਦਾ ਤਾਂ ਵੈਸੇ ਆਪਣਾ ਚਾਚਾ ਇਹ, ਪਰ ਆਪਾਂ ਫੀਲ ਜਿਹਾ ਨਹੀਂ ਕਰੀਦਾ। ਮਿਲਦੇ ਆ ਤੁਹਾਨੂੰ, ਚਲੋ ਆਪਾਂ ਵੱਢ ਕੇ ਤੇ ਕਰਦੇ ਆਂ ਗੱਲਬਾਤ।
ਲਓ ਬਾਈ, ਜਿਹੜਾ ਰਿਸ਼ਤੇਦਾਰ ਇੱਥੇ ਆ ਸੀਟ ਤੇ ਬਹਿ ਕੇ ਰਾਇਆਂ ਦਿੰਦਾ ਸੀ, ਉਹ ਰਿਸ਼ਤੇਦਾਰ ਆ ਵੱਢੀ ਜਾਂਦਾ।
ਆਹ ਦੇਖ ਲਓ, ਇਹ ਮਾਣ ਸਤਿਕਾਰ ਹੈ ਬਹੁਤ ਕਰੀਦਾ ਆਪਾਂ ਰਿਸ਼ਤੇਦਾਰਾਂ ਦਾ ਜਦੋਂ ਵੀ ਆ ਜਾਂਦੇ ਆਪਣੇ ਕੋਲੇ, ਠੀਕ ਹੈ ਜੀ। ਪੂਰਾ ਮੌਕਾ ਦੇਈਦਾ ਵੀ ਬੰਦਾ ਇਹ ਨਾ ਕਹਿ ਦੇ ਵੀ ਯਾਰ ਮੈਨੂੰ ਕੰਮ ਨਹੀਂ ਕਰ, ਕਿਉਂਕਿ ਕੰਮ ਵਾਲੇ ਬੰਦੇ ਤੋਂ ਟਿਕਿਆ ਨਹੀਂ ਜਾਂਦਾ ਹੁੰਦਾ ਨਾ। ਹੁਣ ਇਹ ਕੰਮ ਵਾਲਾ ਬੰਦਾ ਕਹਿੰਦਾ ਮੈਂ ਤਾਂ ਟਿਕਿਆ ਨਹੀਂ ਜਾਂਦਾ। ਫਿਰ ਮੈਂ ਭਾਈ ਥੱਲੇ ਆ ਜਾ, ਹਨਾ, ਵੀ ਇੱਥੇ ਬੋਲਣਾ ਤੇ ਇੱਥੇ ਆ ਕੇ ਬੋਲਣਾ ਫਰਕ ਜਿਹਾ ਪੈਣ ਲੱਗ ਜਾਂਦਾ। ਇੱਥੇ ਗੱਲਾਂ ਹੋਰ ਆਉਂਦੀਆਂ ਨੇ ਤੇ ਉੱਥੇ ਗੱਲ ਜੀ ਮਸਾਂ ਹੀ ਔੜਦੀ ਹੈ। ਤੇ ਚਲੋ ਹੁਣ ਆਪਾਂ ਕੇਰਾਂ ਪਾ ਲਈਏ ਤੇ ਫਿਰ ਮਿਲਦੇ ਹਾਂ। ਲਓ ਜੀ ਬਾਈ, ਮੂਹਰੇ ਜੱਗਾ ਡਾਕੂ ਤੁਰਿਆ ਆਉਂਦਾ। ਜੱਗਾ ਡਾਕੂ। ਤੇ ਉਧਰੋਂ ਦੇਖੋ, ਲਟੋ ਵਿੰਗ ਹੋ ਜਾਂਦਾ ਇਹ, ਉਹ ਦੇਖੋ ਅੱਗੇ ਟਪਾਉਂਦਾ। ਓਏ ਬਾਏ ਕਰ। ਤਾਂ ਹੁਣ ਆਪਾਂ ਵਲੌਗ ਇੱਥੇ ਹੀ ਖਤਮ ਕਰਾਂਗੇ ਅੱਜ ਵਾਲਾ। ਸਪੋਰਟ ਕਰਿਓ, ਸ਼ੇਅਰ ਕਰਿਓ। ਉਹਨੇ ਦੁਬਾਰੇ ਅੱਗੇ ਟਪਾਊਗਾ ਲੈ। ਇਹ ਉਹਦੇ ਬ੍ਰੇਕ ਨਹੀਂ ਖੋਲਦਾ। ਜੇ ਬ੍ਰੇਕ ਖੋਲ ਕੇ ਇੱਦਾਂ ਅੰਦਰਲਾ, ਆਹ ਬਾਹਰਲਾ ਬ੍ਰੇਕ ਦੱਬ ਲੈ ਨਾ, ਇਹ ਆ ਜੇ ਟਰੈਕਟਰ। ਇਹ ਦਿਮਾਗ ਕੰਮ ਕਰਦਾ ਨਹੀਂ ਉਹਦਾ। ਇਹ ਕਰ ਗਿਆ, ਇਹ ਕਰ ਗਿਆ, ਕਰ ਗਿਆ, ਕਰ ਗਿਆ, ਕਰ ਗਿਆ ਦਿਮਾਗ ਕੰਮ ਭਰਾਵਾ, ਕਰ ਗਿਆ।